ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇਖ ਰਹੇ ਹੋ sikh chapter ਤੇ ਸ਼ਰਵਣ ਕਰ ਰਹੇ ਹੋ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਲੜੀਵਾਰ ਸਮੁੱਚਾ ਜੀਵਨ itihas. ਪਿਛਲੇ ਅਧਿਆਇ ਦੇ ਵਿੱਚ ਤੁਹਾਡੇ ਨਾਲ ਸਾਂਝਾ ਕੀਤਾ ਸੀ ਕਿ ਗੁਰੂ ਸਾਹਿਬ ਜੀ anandpur sahib ਵਿਖੇ ਆ ਰਹੀਆਂ ਸੰਗਤਾਂ ਨੂੰ ਖੁਸ਼ੀਆਂ ਬਖਸ਼ਿਸ਼ ਕਰ ਰਹੇ ਨੇ। ਅਨੇਕਾਂ ਹੀ ਜਿਗਿਆਸੂਆਂ ਨੇ ਆਪਣੇ ਮਨ ਦੇ ਸਵਾਲ ਗੁਰੂ ਪਾਤਸ਼ਾਹ ਜੀ ਦੇ ਸਾਹਮਣੇ ਰੱਖੇ ਨੇ ਤੇ ਪਾਤਸ਼ਾਹ ਜੀ ਨੇ ਸਾਰਿਆਂ ਦੀ ਆਤਮਿਕ ਤ੍ਰਿਪਤੀ ਕਰਵਾਈ ਹੈ। ਸੋ ਗੁਰੂ ਸਵਾਰਿਓ, ਇਸ ਅਧਿਆਇ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਭਾਈ ਮਤੀ ਦਾਸ ਜੀ ਨੇ ਗੁਰੂ ਸਾਹਿਬ ਜੀ ਨੂੰ ਕੀ ਸਵਾਲ ਕੀਤਾ, ਨਵਾਬ saif Khan ਨੇ ਗੁਰੂ ਸਾਹਿਬ ਜੀ ਨੂੰ ਕੀ ਕੀ ਸਵਾਲ ਕੀਤੇ, ਸਾਈਂ ਮੀਆਂ ਮੀਰ ਜੀ ਦੇ ਪੁੱਤਰ ਨੇ ਗੁਰੂ ਸਾਹਿਬ ਜੀ ਕੋਲੋਂ ਕੀ ਪੁੱਛਿਆ ਤੇ ਪਾਤਸ਼ਾਹ ਜੀ ਨੇ ਕਿਸ ਤਰ੍ਹਾਂ ਉਹਨਾਂ ਨੂੰ ਆਤਮਿਕ ਮਾਰਗ ਬਖਸ਼ਿਸ਼ ਕੀਤਾ ਹੈ। ਸੋ ਗੁਰੂ ਪਾਤਸ਼ਾਹ ਜੀ ਨੂੰ ਜੋ ਸਵਾਲ ਭਾਈ ਮਤੀ ਦਾਸ ਜੀ ਨੇ ਕੀਤਾ ਹੈ, ਪਾਤਸ਼ਾਹ ਜੀ ਗਿਆਨ ਕੀ ਹੈ? ਤਾਂ ਗੁਰੂ ਸਾਹਿਬ ਜੀ ਨੇ ਉਸ ਦਾ ਜਵਾਬ ਦਿੱਤਾ ਹੈ। ਭਾਈ ਮਤੀ ਦਾਸ ਜੀ ਕਹਿੰਦੇ, ਗਿਆਨ ਬਾਰੇ ਬਹੁਤ ਸਾਰਿਆਂ ਲੋਕਾਂ ਦੇ ਵਿੱਚ ਵੱਖ-ਵੱਖ ਭਰਮ ਨੇ, ਵੱਖ-ਵੱਖ ਅਰਥ ਕਰਦੇ ਨੇ, ਕੋਈ ਕੁਝ ਆਖਦਾ ਹੈ, ਕੋਈ ਕੁਝ ਆਖਦਾ ਹੈ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਆਪੇ ਨੂੰ ਜਾਣਨਾ ਹੀ ਗਿਆਨ ਹੈ। ਗਿਆਨ ਪ੍ਰਾਪਤ ਕਿਵੇਂ ਹੁੰਦਾ ਹੈ? ਗਾਵੀਐ ਸੁਣੀਐ ਮਨ ਰਖੀਐ ਭਾਉ। ਗੁਰੂ ਉਪਦੇਸ਼ ਨੂੰ ਸੁਣਨਾ ਤੇ ਗਾਉਣਾ ਤੇ ਫਿਰ ਉਸ ਨਾਲ ਪਿਆਰ ਪਾਉਣਾ ਹੀ ਗਿਆਨ ਦੀ ਪਹਿਲੀ ਪੌੜੀ ਹੈ। ਫਿਰ ਉਸ ਗਾਏ ਸੁਣੇ ਦਾ ਇੱਕ ਰੂਪ ਹੋ ਜਾਣਾ, ਜਿਵੇਂ ਸਗਲ ਬਨਸਪਤੀ ਵਿੱਚ ਅਗਨੀ ਹੈ ਤੇ ਸਾਰੇ ਹੀ ਦੁੱਧ ਉਹਨਾਂ ਵਿੱਚ ਘਿਓ ਹੈ, ਔਰ ਇਹ ਸਾਰੇ ਮਿਹਨਤ ਦੇ ਨਾਲ ਪ੍ਰਾਪਤ ਹੁੰਦੇ ਨੇ, ਘਾਲ ਦੇ ਨਾਲ ਪ੍ਰਾਪਤ ਹੁੰਦੇ ਨੇ। ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਇਹ ਘਾਲ ਹੈ ਸਿਮਰਨ ਦੀ, ਉਸ ਪਰਮਾਤਮਾ ਨੂੰ ਯਾਦ ਰੱਖਣਾ, ਉਹਦੀ ਯਾਦ ਨੂੰ ਕਦੇ ਵੀ ਭੁੱਲਣ ਨਹੀਂ ਦੇਣੀ। ਇਹ ਗਿਆਨ ਦਾ ਆਖਰੀ ਡੰਡਾ ਹੈ। ਪਹਿਲਾਂ ਗੁਣਨਾ, ਪਹਿਲਾਂ ਗਾਉਣਾ, ਸੁਣਨਾ ਤੇ ਉਹਦਾ ਰੂਪ ਹੋ ਜਾਣਾ ਤੇ ਉਹਦੀ ਯਾਦ ਨਹੀਂ ਭੁੱਲਣ ਦੇਣੀ, ਇਹ ਗਿਆਨ ਦਾ ਆਖਰੀ ਡੰਡਾ ਹੈ। ਤੋ guru teg Bahadur ji ਦੇ ਨਾਲ ਪ੍ਰੇਮ ਪਾਉਣ ਵਾਲੇ ਔਰੰਗਜ਼ੇਬ ਦੇ ਮਾਸੜ ਨਵਾਬ saif Khan ਨੇ ਵੀ ਗੁਰੂ ਪਾਤਸ਼ਾਹ ਜੀ ਨੂੰ ਸਵਾਲ ਕੀਤਾ ਹੈ। saif Khan ਕਹਿਣ ਲੱਗਾ ਹੈ, ਪਾਤਸ਼ਾਹ ਜੀ, ਤੁਸੀਂ ਤੌਹੀਦ ਦੇ ਵਿੱਚ ਯਕੀਨ ਰੱਖਦੇ ਹੋ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ ਕਿ ਤੌਹੀਦ ਤੋਂ ਤੁਹਾਡਾ ਭਾਵ ਕੀ ਹੈ? ਤਾਂ ਨਵਾਬ saif Khan ਕਹਿਣ ਲੱਗਾ, ਤੌਹੀਦ ਤੋਂ ਭਾਵ ਹੈ ਕਿ ਉਸ ਰੱਬ ਤੋਂ ਬਿਨਾਂ ਕਿਸੇ ਹੋਰ ਨੂੰ ਨਾ ਮੰਨਣਾ। ਗੁਰੂ ਸਾਹਿਬ ਜੀ ਨੇ ਬੜੇ ਹੀ ਠਰਮੇ ਦੇ ਨਾਲ ਉਹਦਾ ਜਵਾਬ ਦਿੱਤਾ ਹੈ, ਫਕੀਰ ਜੀ, ਕੀ ਰੱਬ ਤੋਂ ਇਲਾਵਾ ਕੋਈ ਹੋਰ ਵੀ ਹੋ ਸਕਦਾ ਹੈ? ਅਸਲ ਵਿੱਚ ਤੌਹੀਦ ਇਹ ਨਹੀਂ ਕਿ ਇੱਕ ਦੇ ਵਿੱਚ ਯਕੀਨ ਰੱਖਣਾ ਹੈ ਅਤੇ ਹੋਰ ਪਸਾਰੇ ਨੂੰ ਸੱਚ ਕਰਕੇ ਮੰਨੀ ਜਾਣਾ ਹੈ। ਤੌਹੀਦ ਦੇ ਅਰਥ ਬਹੁਤ ਡੂੰਘੇ ਹਨ। ਇਸ ਦਾ ਸਹੀ ਅਰਥ ਇਹ ਹੈ ਕਿ ਜੋ ਇਹ ਦੁਨੀਆ ਹੈ, ਇਹ ਨਾਸਵੰਤ ਹੈ, ਫਾਨੀ ਹੈ, ਅੰਤ ਨੂੰ ਫਨਾ ਹੋਣ ਵਾਲੀ ਹੈ। ਉਸ ਬਾਰੇ ਇਹ ਯਕੀਨ ਜਦੋਂ ਬੱਝ ਜਾਵੇ ਕਿ ਇਹ ਰਹਿਣੀ ਨਹੀਂ ਹੈ, ਉਸ ਨੂੰ ਤੌਹੀਦ ਕਿਹਾ ਜਾਂਦਾ ਹੈ। ਜਿਹੜਾ ਇਸ ਸੱਚ ਨੂੰ ਮੰਨ ਲੈਂਦਾ ਹੈ, ਉਹ ਤੌਹੀਦ ਪ੍ਰਸਤ ਹੈ। ਜੋ ਇਹ ਜਾਣ ਲਵੇ ਕਿ ਖੁਦਾ ਦੇ ਬਾਝੋਂ ਸਭ ਕੂੜ ਹੀ ਕੂੜ ਹੈ, ਵੇਖ ਕੇ ਅਣਡਿੱਠ ਕਰਨਾ ਇਸ ਦੀ ਨਿਸ਼ਾਨੀ ਹੈ, ਫਿਰ ਉਹ ਤਾਂ ਤੌਹੀਦ ਪ੍ਰਸਤ ਹੋ ਹੀ ਨਹੀਂ ਸਕਦਾ ਜੋ ਇਸ ਸਰੀਰ ਦੇ ਨਾਲ ਹਿੱਤ ਕਰਦਾ ਹੈ। ਇਸ ਸਰੀਰ ਦੇ ਨਾਲ ਪ੍ਰੇਮ ਕਰਨ ਵਾਲਾ ਜੋ ਦੁਬਿਧਾ ਦੇ ਵਿੱਚ ਹੈ, ਉਸ ਨੂੰ ਤੌਹੀਦ ਪਰੇ ਲੈ ਜਾਂਦੀ ਹੈ, ਭਾਵ ਕਿ ਉਹ ਤੌਹੀਦ ਦੇ ਅਧੀਨ ਆਪਣਾ ਜੀਵਨ ਬਤੀਤ ਨਹੀਂ ਕਰਦਾ। ਤੌਹੀਦ ਪ੍ਰਸਤ ਸਾਰਿਆਂ ਦੇ ਵਿੱਚ ਉਸ ਅਕਾਲ ਪੁਰਖ ਨੂੰ ਦੇਖਦਾ ਹੈ ਅਤੇ ਉਸ ਇੱਕ ਨੂੰ ਵੀ ਦੇਖਦਾ ਹੈ। ਸੋ ਜਿਹੜਾ ਸਾਰਿਆਂ ਦੇ ਵਿੱਚ ਇੱਕ ਨੂੰ ਨਹੀਂ ਜਾਣਦਾ, ਉਹ ਤੌਹੀਦ ਪ੍ਰਸਤ ਨਹੀਂ ਹੈ। ਗੁਰੂ ਸਾਹਿਬ ਜੀ ਕਹਿੰਦੇ ਕਿ ਕੇਵਲ ਇੱਕ ਵਿੱਚ ਯਕੀਨ ਰੱਖਣਾ ਤੇ ਹੋਰ ਪਸਾਰੇ ਨੂੰ ਸੱਚ ਕਰਕੇ ਮੰਨੀ ਜਾਣਾ ਨਹੀਂ ਹੈ, ਬਲਕਿ ਇਹ ਹੈ ਕਿ ਇਹ ਸਾਰਾ ਸੰਸਾਰ ਨਾਸਵੰਤ ਹੈ ਤੇ ਇਸ ਨੇ ਇੱਕ ਨਾ ਇੱਕ ਦਿਨ ਖਤਮ ਹੋ ਜਾਣਾ ਹੈ। ਇਹ ਤੌਹੀਦ ਹੈ। ਇਸੇ ਤਰ੍ਹਾਂ ਹੀ ਸੈਫਦੀ ਜੀ ਨੇ ਪੁੱਛਿਆ ਹੈ ਕਿ ਪਾਪ ਦਾ ਮੂਲ ਕੀ ਹੈ, ਪਾਪ ਕਿੱਥੋਂ ਸ਼ੁਰੂ ਹੁੰਦਾ ਹੈ? ਤਾਂ ਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਜਵਾਬ ਦਿੱਤਾ ਹੈ, ਪਾਪ ਦਾ ਮੂਲ ਹੈ ਦੁਨੀਆ ਦੇ ਨਾਲ ਪ੍ਰੀਤ, ਪਰਮਾਤਮਾ ਨੂੰ ਛੱਡ ਕੇ ਪਰਮਾਤਮਾ ਦੀਆਂ ਬਣਾਈਆਂ ਹੋਈਆਂ ਕਿਰਤ ਨਾਲ, ਉਹਦੀਆਂ ਜਿਹੜੀਆਂ ਵਸਤਾਂ ਨੇ, ਉਹਦੇ ਨਾਲ ਪ੍ਰੀਤ ਪਾਉਣੀ, ਇਹ ਪਾਪਾਂ ਦਾ ਮੂਲ ਹੈ। ਅਤੇ ਨਿੱਜ ਲਈ ਸਭ ਕੁਝ ਚਾਹੁਣਾ ਕਿ ਸਾਰੇ ਸੰਸਾਰ ਦਾ ਧਨ, ਦੌਲਤ, ਐਸ਼ ਪ੍ਰਸਤੀ ਮੈਨੂੰ ਮਿਲ ਜਾਵੇ, ਇਹ ਪਾਪ ਦਾ ਮੂਲ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਫਿਰ ਉਸਨੇ ਦੂਸਰਾ ਸਵਾਲ ਕੀਤਾ ਹੈ ਕਿ ਪੁੰਨ ਕੀ ਹੈ? ਪਾਪ ਦਾ ਮੂਲ ਤਾਂ ਇਹ ਹੋ ਗਿਆ, ਫਿਰ ਪੁੰਨ ਕੀ ਹੈ? ਤਾਂ ਗੁਰੂ ਪਾਤਸ਼ਾਹ ਜੀ ਕਹਿਣ ਲੱਗੇ, ਪੁੰਨ ਦੀ ਜੜ ਸੰਸਾਰ ਨੂੰ ਫਾਨੀ ਤੇ ਚਲਾਏਮਾਨ ਸਮਝਣਾ ਹੈ, ਭਾਵ ਕਿ ਇੱਥੇ ਜੋ ਜੋ ਹੈ, ਜੋ ਜੋ ਦਿਸੈ ਸਗਲ ਬਿਨਾਸੇ ਹੈ, ਜੋ ਜੋ ਅੱਖਾਂ ਨਾਲ ਦਿਸਦਾ ਹੈ ਸਾਰਾ ਇੱਕ ਦਿਨ ਖਤਮ ਹੋਣ ਵਾਲਾ ਹੈ। ਇਸ ਨੂੰ ਸਮਝ ਲੈਣਾ ਹੀ ਪਾਪ ਦਾ ਆਰੰਭ ਹੈ, ਪਾਪ ਦੀ ਜੜ ਹੈ। ਦਿਸਦੇ ਜਗਤ ਦੇ ਨਾਲੋਂ ਮੋਹ ਹਟਾਉਣਾ ਤੇ ਉਸ ਦੀ ਰਜ਼ਾ ਵਿੱਚ ਰਾਜੀ ਰਹਿਣਾ, ਇਹ ਪੁੰਨ ਹੈ। ਸੋ ਗੁਰੂ ਸਵਾਰਿਓ, ਸਾਈਂ ਮੀਆਂ ਮੀਰ ਜੀ, ਜਿਹੜੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਤੋਂ ਗੁਰੂ ਘਰ ਦੇ ਨਾਲ ਜੁੜੇ ਸਨ, ਜਿਨ੍ਹਾਂ ਦਾ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਪ੍ਰੇਮ ਪਿਆਰ ਰਿਹਾ, ਉਹਨਾਂ ਦੇ ਪੁੱਤਰ ਜਾਂ ਇਤਿਹਾਸਕਾਰਾਂ ਨੇ ਲਿਖਿਆ ਹੈ ਕਿ ਉਹਨਾਂ ਦਾ ਸਭ ਤੋਂ ਵੱਡਾ ਚੇਲਾ, ਜਿਸ ਨੂੰ ਮੀਰਾਂ ਸ਼ਾਹ ਕਿਹਾ ਜਾਂਦਾ ਸੀ, ਉਹ ਵੀ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੇ ਦਰਸ਼ਨਾਂ ਨੂੰ ਆਇਆ ਹੈ। ਪਾਤਸ਼ਾਹ ਜੀ ਦੇ ਚਰਨ ਪਰਸੇ ਨੇ ਤੇ ਉਸਨੇ ਸਵਾਲ ਕੀਤਾ ਹੈ, ਕਹਿਣ ਲੱਗਾ, ਪਾਤਸ਼ਾਹ ਜੀ, ਮਨ ਦੀ ਦਸ਼ਾ ਪ੍ਰਗਟ ਕਰਦਾ ਹਾਂ ਆਪ ਜੀ ਦੇ ਸਾਹਮਣੇ, ਪਛਤਾਵਾ ਵੀ ਕਰਦਾ ਹਾਂ, ਪਰ ਪਾਪਾਂ ਦੀ ਸਜ਼ਾ ਤੋਂ ਡਰ ਜਾਂਦਾ ਹਾਂ। ਪਾਤਸ਼ਾਹ ਜੀ, ਇਹ ਮਨ ਦੇ ਵਿੱਚੋਂ ਪਾਪ ਤੇ ਪਾਪਾਂ ਦਾ ਡਰ ਕਿਵੇਂ ਨਿਕਲੇ? ਗੁਰੂ ਪਾਤਸ਼ਾਹ ਜੀ ਨੇ ਉਸ ਨੂੰ ਸਮਝਾਉਣਾ ਕੀਤਾ ਹੈ। ਪਾਤਸ਼ਾਹ ਜੀ ਨੇ ਫਰਮਾਇਆ ਹੈ, ਇਹ ਖਿਆਲ ਕਿ ਖੁਦਾ ਸਜ਼ਾ ਦੇਵੇਗਾ, ਇਹ ਮੂਲ ਤੋਂ ਖੁੰਝਣਾ ਹੈ, ਕਿਉਂਕਿ ਇੱਕ ਵਾਰ ਸੱਚੇ ਦਿਲੋਂ ਤੋਬਾ ਕੀਤੀ ਹੋਵੇ ਤਾਂ ਪਾਪਾਂ ਦੀ ਸਜ਼ਾ ਦਾ ਡਰ ਰਹਿੰਦਾ ਹੀ ਨਹੀਂ। ਅਸਲ ਦੇ ਵਿੱਚ ਅਸੀਂ ਤੌਬਾ ਸੱਚੇ ਮਨੋਂ ਨਹੀਂ ਕਰਦੇ, ਇਸ ਕਰਕੇ ਸਾਨੂੰ ਮਨ ਦੇ ਵਿੱਚ ਪਾਪਾਂ ਦਾ ਡਰ ਲੱਗਾ ਰਹਿੰਦਾ ਹੈ ਕਿ ਸਾਨੂੰ ਇਸ ਦੀ ਸਜ਼ਾ ਮਿਲੇਗੀ। ਪਾਤਸ਼ਾਹ ਜੀ ਕਹਿਣ ਲੱਗੇ, ਸੱਚੇ ਮਨੋਂ ਇੱਕ ਵਾਰੀ ਤੌਬਾ ਕਰਕੇ ਦੇਖੋ, ਇਹ ਡਰ ਦੂਰ ਹੋ ਜਾਵੇਗਾ। ਪਾਤਸ਼ਾਹ ਜੀ ਨੇ ਹੋਰ ਸਮਝਾਉਣਾ ਕੀਤਾ ਹੈ। ਪਾਤਸ਼ਾਹ ਜੀ ਕਹਿੰਦੇ, ਜਦੋਂ ਸੱਚੇ ਮਨੋਂ ਪਾਪਾਂ ਤੋਂ ਤੌਬਾ ਕਰ ਲਵੋਗੇ ਤਾਂ ਫਿਰ ਆਤਮਿਕ ਖਿਆਲ, ਆਤਮਿਕ ਤੌਰ ਤੇ ਜੀਵਨ, ਸਾਡਾ ਮਨ ਬਹੁਤ ਉੱਚਾ ਹੋ ਜਾਵੇਗਾ। ਇੱਕ ਗੱਲ ਚੇਤੇ ਰੱਖਿਓ ਮੀਰ ਸ਼ਾਹ ਜੀ, ਪਾਪੀ ਤਾਂ ਜਿਊੜਾ ਹੀ ਹੈ, ਜਦ ਉਹ ਜਿਊੜਾ ਤੌਬਾ ਕਰਦਾ ਹੈ ਤਾਂ ਫਿਰ ਆਪੇ ਦਾ ਖਿਆਲ ਮੁੱਕ ਜਾਂਦਾ ਹੈ। ਜਿੰਨਾ ਚਿਰ ਆਪੇ ਦਾ ਖਿਆਲ ਹੈ, ਓਨਾ ਚਿਰ ਪਾਪ ਤੇ ਉਹਨਾਂ ਦਾ ਡਰ ਹੈ। ਜਦੋਂ ਆਪੇ ਦਾ ਖਿਆਲ ਮੁੱਕ ਗਿਆ, ਉਸ ਆਪੇ ਤੋਂ ਉਪਜਣ ਵਾਲੇ ਫੁਰਨੇ ਵੀ ਮੁੱਕ ਜਾਂਦੇ ਹਨ। ਅਸਲ ਧੋਖਾ ਤਾਂ ਆਪਣੇ ਦਾ, ਅਸਲ ਤੋਬਾ ਤਾਂ ਆਪੇ ਦਾ ਖਿਆਲ ਛੱਡਣਾ ਹੈ, ਜਿਸ ਤੋਂ ਤ੍ਰਿਸ਼ਨਾ ਉਪਜਦੀ ਹੈ ਤੇ ਖਿਆਲ ਉੱਠਦੇ ਹਨ।
ਰਸਾਂ ਕਸਾਂ ਤੇ ਭੋਗਾਂ ਵਿੱਚ ਸਵਾਦ ਨਾ ਆਵੇ। ਜੋ ਸ਼ੈ ਖੁਦਾ ਨਾਲੋਂ ਤੋੜਦੀ ਹੈ, ਉਸ ਦੀ ਖਿੱਚ ਨਾ ਪਵੇ। ਇਸ ਤਰ੍ਹਾਂ ਅਸੀਂ ਆਪਣੇ ਪਾਪਾਂ ਤੇ ਉਹਨਾਂ ਦੀ ਸਜ਼ਾ ਦੇ ਡਰ ਤੋਂ ਬਚ ਸਕਦੇ ਹਾਂ। ਮੀਰਾਂ ਸ਼ਾਹ ਨੇ ਅਗਲਾ ਸਵਾਲ ਫਿਰ ਪਾਤਸ਼ਾਹ ਜੀ ਨੂੰ ਕੀਤਾ ਹੈ। ਉਸਨੇ ਪੁੱਛਿਆ, ਪਾਤਸ਼ਾਹ ਜੀ, ਦੁੱਖਾਂ ਦਾ ਕਾਰਨ ਕੀ ਹੈ? ਤਾਂ ਗੁਰੂ ਪਾਤਸ਼ਾਹ ਜੀ ਨੇ ਫਰਮਾਇਆ ਹੈ, ਦੁਨੀਆ ਦੀਆਂ ਖਾਹਿਸ਼ਾਂ ਹੀ ਦੁੱਖ ਪੈਦਾ ਕਰਦੀਆਂ ਨੇ। ਫਿਰ ਜੋ ਆਪਣੇ ਕੋਲ ਹੈ, ਉਸ ਦੇ ਖੁੱਸ ਜਾਣ ਦਾ ਡਰ ਵੀ ਦੁੱਖ ਪੈਦਾ ਕਰਦਾ ਹੈ। ਖਾਹਿਸ਼ਾਂ ਤੋਂ ਉਤਾਂਹ ਹੋਣਾ ਹੀ ਦੁੱਖਾਂ ਦਾ ਨਾਸ ਹੈ ਤੇ ਸੁੱਖਾਂ ਦਾ ਰਾਹ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਕਦੇ ਵੀ ਵਿਸ਼ੇ ਵਿਕਾਰਾਂ ਵੱਲ ਨਾ ਭੱਜੋ, ਸਗੋਂ ਜੋ ਪਰਮਾਤਮਾ ਦਾ ਮੂਲ ਹੈ, ਉਸ ਦੇ ਨਾਮ ਦਾ ਸਿਮਰਨ, ਉਸ ਪਾਸੇ ਵੱਲ ਨੂੰ ਮੁੜੋ। ਦੁਨਿਆਵੀ ਖਾਹਿਸ਼ਾਂ ਅਤੇ ਵਾਹਿਗੁਰੂ, ਇਹ ਦੋਵੇਂ ਇੱਕ ਥਾਂ ਤੇ ਸਾਨੂੰ ਪ੍ਰਾਪਤ ਨਹੀਂ ਹੋ ਸਕਦੇ। ਜਿੰਨਾ ਚਿਰ ਤੱਕ ਮਨ ਵਿੱਚ ਦੁਨਿਆਵੀ ਪਦਾਰਥਾਂ ਦੀਆਂ ਖਾਹਿਸ਼ਾਂ ਹਨ, ਓਨਾ ਚਿਰ ਤੱਕ ਸਾਨੂੰ ਪ੍ਰਭੂ ਦਾ ਮਿਲਾਪ ਨਹੀਂ ਹੋਵੇਗਾ। ਸੋ ਮੀਰਾਂ ਸ਼ਾਹ ਨੇ ਇੱਕ ਆਖਰੀ ਸਵਾਲ ਪੁੱਛਿਆ ਹੈ, ਕਹਿਣ ਲੱਗਾ, ਮਜ਼ਹਬ ਕੀ ਹੈ? ਤਾਂ ਗੁਰੂ ਪਾਤਸ਼ਾਹ ਜੀ ਨੇ ਇਸ ਦਾ ਸਵਾਲ ਵੀ ਉਸ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਦਿੱਤਾ ਹੈ। ਪਾਤਸ਼ਾਹ ਜੀ ਕਹਿਣ ਲੱਗੇ, ਜੋ ਰਾਹ ਉਸ ਖੁਦਾ ਵੱਲ ਲੈ ਜਾਵੇ, ਉਹ ਰਾਹ ਹੀ ਅਸਲ ਮਜ਼ਹਬ ਹੈ। ਸ਼ਰਾ ਕਿਹੜੀ ਉੱਤਮ ਹੈ? ਕਿਉਂਕਿ ਮੁਸਲਮਾਨੀ ਧਰਮ ਦੇ ਵਿੱਚ ਸ਼ਰਾ ਦਾ ਬੜਾ ਉੱਚ ਸਥਾਨ ਮੰਨਿਆ ਜਾਂਦਾ ਹੈ। ਸਵਾਲ ਸੀ, ਸ਼ਰਾ ਕਿਹੜੀ ਉੱਤਮ ਹੈ? ਤਾਂ ਗੁਰੂ ਸਾਹਿਬ ਜੀ ਦਾ ਵੀ ਉੱਤਰ ਬਹੁਤ ਸੁੰਦਰ ਸੀ। ਪਾਤਸ਼ਾਹ ਜੀ ਕਹਿਣ ਲੱਗੇ, ਜੋ ਬਦੀਆਂ ਤੋਂ ਮੋੜ ਲਵੇ, ਉਹ ਜੋ ਬਦੀਆਂ ਵਾਲੇ ਪਾਸੇ ਤੋਂ ਜੋ ਮੰਨ ਜਾਂਦਾ ਹੈ, ਉਹਨੂੰ ਮੋੜ ਲਵੇ, ਉਹੋ ਹੀ ਸ਼ਰਾ ਸਭ ਤੋਂ ਉੱਤਮ ਹੈ। ਇਹ ਖੁਦੀ, ਭਾਵ ਕਿ ਆਪਣੇ ਅੰਦਰ ਦਾ ਹੰਕਾਰ, ਜੋ ਸਭ ਬੁਰਾਈਆਂ ਦੀ ਜੜ੍ਹ ਹੈ, ਇਹ ਕਿਵੇਂ ਮੁੱਕੇ? ਮੀਰਾਂ ਸ਼ਾਹ ਦਾ ਅਗਲਾ ਸਵਾਲ ਸੀ। ਗੁਰੂ ਸਾਹਿਬ ਜੀ ਨੇ ਜਵਾਬ ਦਿੱਤਾ, ਪ੍ਰੇਮ ਦੀ ਭੱਠੀ ਵਿੱਚ ਪਿਆਂ ਮਨ ਦੇ ਵਿੱਚ ਹਉਮੈ ਨਹੀਂ ਰਹਿੰਦੀ। ਜਦੋਂ ਪ੍ਰਭੂ ਨਾਲ, ਉਸ ਖੁਦਾ ਦੇ ਨਾਲ ਪ੍ਰੇਮ ਪੈਦਾ ਹੋ ਜਾਵੇਗਾ, ਉਹਦੇ ਨਾਲ ਪ੍ਰੇਮ ਹੋ ਜਾਵੇਗਾ, ਤਾਂ ਫਿਰ ਸਾਡੇ ਮਨ ਦੇ ਵਿੱਚੋਂ ਹਉਮੈ ਖਤਮ ਹੋ ਜਾਵੇਗੀ ਤੇ ਪ੍ਰਭੂ ਦਾ ਪ੍ਰੇਮ ਪੈਦਾ ਹੋ ਜਾਵੇਗਾ। ਸੋ ਇੰਜ ਗੁਰੂ ਪਾਤਸ਼ਾਹ ਜੀ ਨੇ ਆਪਣੇ ਦਰ ਤੇ ਆਉਣ ਵਾਲੇ ਬਹੁਤ ਸਾਰੇ ਸਖੀ, ਪੀਰਾਂ, ਫਕੀਰਾਂ ਨੂੰ ਵੀ ਉਸ ਅਕਾਲ ਪੁਰਖ ਦੇ ਰਸਤੇ ਪਾਇਆ ਹੈ। ਨਵਾਬ saif Khan ਤੇ ਉਸ ਦੇ ਨਾਲ ਆਏ ਹੋਏ ਸੂਫੀ ਤੇ ਇਸੇ ਤਰ੍ਹਾਂ ਮੀਰਾਂ ਸ਼ਾਹ ਜੀ ਦੀ ਗੁਰੂ ਪਾਤਸ਼ਾਹ ਜੀ ਨੇ ਆਤਮਿਕ ਤ੍ਰਿਪਤੀ ਕੀਤੀ ਹੈ। ਗੁਰੂ ਪਾਤਸ਼ਾਹ ਜੀ anandpur sahib ਦੀ ਧਰਤੀ ਦੇ ਉੱਤੇ ਸਾਰੇ ਪਾਸੇ ਖੁਸ਼ੀਆਂ ਵੰਡ ਰਹੇ ਨੇ। 2 ਕੁ ਸਾਲ ਦਾ ਸਮਾਂ ਬਤੀਤ ਹੋ ਗਿਆ ਹੈ, ਜਦੋਂ ਪਾਤਸ਼ਾਹ ਜੀ ਨੇ anandpur sahib ਦੀ ਧਰਤੀ ਤੇ ਸਾਰੇ ਪ੍ਰਬੰਧ ਮੁਕੰਮਲ ਕਰ ਲਏ ਨੇ। ਨਗਰ ਬਹੁਤ ਦੂਰ ਦੂਰ ਤੱਕ ਫੈਲ ਗਿਆ ਹੈ। ਨਗਰ ਦੇ ਵਿੱਚ ਪੂਰੀ ਤਰ੍ਹਾਂ ਆਨੰਦ ਹੈ, ਸ਼ਾਂਤੀ ਹੈ। ਤਾਂ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਬਾਲ ਗੋਬਿੰਦ ਰਾਏ ਤੇ ਬਾਕੀ ਪਰਿਵਾਰ ਨੂੰ ਵੀ ਹੁਣ anandpur sahib ਵਿਖੇ ਬੁਲਾਉਣ ਦਾ ਫੈਸਲਾ ਕੀਤਾ ਹੈ। ਇਤਿਹਾਸਕਾਰਾਂ ਮੁਤਾਬਕ ਇਹ ਸੰਨ 1672 ਸੀ ਜਦੋਂ ਗੁਰੂ ਪਾਤਸ਼ਾਹ ਜੀ ਨੇ ਆਪਣੇ ਪਰਿਵਾਰ ਤੇ ਆਪਣੇ ਪੁੱਤਰ ਨੂੰ anandpur sahib ਵਿਖੇ ਬੁਲਾਇਆ ਹੈ। ਸੋ ਗੁਰੂ ਸਵਾਰਿਓ, ਅਗਲੇ ਅਧਿਆਏ ਦੇ ਵਿੱਚ ਬਾਲ ਗੋਬਿੰਦ ਰਾਏ ਜੀ ਦਾ anandpur sahib ਵਿਖੇ ਆਉਣਾ ਤੇ ਉਸ ਸਮੇਂ ਦੌਰਾਨ ਕੀ ਕੀ ਚੋਜ ਫਿਰ ਇੱਥੇ ਪਾਤਸ਼ਾਹ ਜੀ ਨੇ ਵਿਡਾਏ ਨੇ, ਉਹ ਤੁਹਾਡੇ ਨਾਲ ਕੱਲ੍ਹ ਅਗਲੇ ਅਧਿਆਏ ਦੇ ਵਿੱਚ ਸਾਂਝੇ ਕਰਾਂਗਾ। ਸੋ ਗੁਰੂ ਸਵਾਰਿਓ, ਅਖੀਰ ਦੇ ਉੱਤੇ ਬੇਨਤੀ ਕਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਨਾ ਹੈ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਹੈ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਹਨ। ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।